ਵਾਹਿਗੁਰੂ। ਪੰਥ ਖਾਲਸਾ ਸੂਰਜ ਕੁਰਬਾਨੀਆਂ ਦਾ, ਇਹਦੀ ਝਾਲ ਜ਼ਮਾਨਾ ਨਾ ਝੱਲਦਾ ਏ। ਸੂਰਜ ਨਿਤ ਸ਼ਾਮਾਂ ਨੂੰ ਢਲ ਜਾਂਦਾ ਏ, ਤੇਰਾ ਖਾਲਸਾ ਕਦੇ ਨਾ ਢਲਦਾ ਏ। ਖਾਲਸਾ ਜੀ, ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਗੁਰਮਤਿ ਵਿਚਾਰਾਂ ਮੈਂ ਆਪ ਜੀ ਨਾਲ ਸਾਂਝੀਆਂ ਕਰ ਰਹੀ ਹਾਂ, ਉਹਨਾਂ ਦਾ ਵਿਸ਼ਾ ਹੈ ਸਿੱਖ ਪੰਥ ਦੇ ਬਾਗ ਵਿੱਚ ਬਸੰਤ ਦੀ ਆਮਦ। ਗੁਰੂ ਸਵਾਰਿਓ, ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਸਮੇਂ ਤੋਂ ਅੱਜ ਤੱਕ ਦੇ ਆਪਣੇ ਸੁਨਹਿਰੀ ਮਾਣ ਮੱਤੇ ਇਤਿਹਾਸ ਵੱਲ ਝਾਤ ਮਾਰੀਏ ਤਾਂ ਇਹ ਅਨੇਕਾਂ ਸਿੰਘਾਂ ਸਿੰਘਣੀਆਂ ਭੁਜੰਗੀਆਂ ਦੀ ਲਾਸਾਨੀ ਸ਼ਹਾਦਤਾਂ ਦੇ ਖੂਨ ਨਾਲ ਰੰਗਿਆ ਪਿਆ ਹੈ। ਸਾਡਾ ਵਿਰਸਾ ਬਹੁਤ ਅਮੀਰ, ਬੇਦਾਗ ਤੇ ਗੌਰਵਮਈ ਹੈ। ਗੁਰੂ ਨਾਨਕ ਸਾਹਿਬ ਜੀ ਨੇ ਤਾਂ ਸਿੱਖ ਧਰਮ ਦੀ ਨੀਂਹ ਦੀ ਪਹਿਲੀ ਇੱਟ ਹੀ ਕੁਰਬਾਨੀ ਦੀ ਰੱਖੀ ਤੇ ਫਰਮਾਇਆ, "ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ।" ਭਾਵ ਇਸ ਧਰਮ ਵਿੱਚ ਦਾਖਲਾ ਹੀ ਸੀਸ ਤਲੀ ਤੇ ਰੱਖ ਕੇ ਮਿਲਦਾ ਹੈ। 239 ਸਾਲਾਂ ਦੇ ਗੁਰੂ ਕਾਲ ਦੌਰਾਨ ਤੇ ਉਸ ਤੋਂ ਬਾਅਦ ਵੀ ਸਮੇਂ-ਸਮੇਂ ਤੇ ਕਈ ਪ੍ਰਕਾਰ ਦੀਆਂ ਚੁਣੌਤੀਆਂ ਪਤਝੜ ਬਣ ਕੇ ਆਉਂਦੀਆਂ ਰਹੀਆਂ, ਪਰ ਗੁਰੂ ਕੇ ਸਿੱਖਾਂ ਦੀ ਗੁਰਮਤਿ ਸਿਧਾਂਤਾਂ ਪ੍ਰਤੀ ਦ੍ਰਿੜਤਾ ਤੇ ਪਰਪੱਕਤਾ ਨੇ ਸਿੱਖ ਪੰਥ ਦੇ ਬਾਗ ਨੂੰ ਸਦਾ ਹਰਾ ਭਰਾ ਰੱਖਿਆ। ਅਸਲ ਵਿੱਚ ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰਧਾਰਾ ਇੱਕ ਇਨਕਲਾਬੀ ਵਿਚਾਰਧਾਰਾ ਸੀ, ਜਿਸ ਨੇ ਵੇਲੇ ਦੇ ਕਰਮਕਾਂਡੀ ਧਾਰਮਿਕ ਆਗੂਆਂ ਤੇ ਰਾਜਗੱਦੀ ਦਾ ਆਨੰਦ ਮਾਣ ਰਹੇ ਹਾਕਮਾਂ ਦੀ ਨੀਂਦ ਹਰਾਮ ਕਰ ਦਿੱਤੀ ਸੀ। ਗੁਰੂ ਨਾਨਕ ਸਾਹਿਬ ਜੀ ਦੀ ਵਿਲੱਖਣ, ਨਿਆਰੀ ਤੇ ਮੌਲਿਕ ਵਿਚਾਰਧਾਰਾ ਨੇ ਮਨੁੱਖੀ ਜੀਵਨ ਦੇ ਅਧਿਆਤਮਕ, ਸਦਾਚਾਰਕ, ਸਮਾਜਕ ਤੇ ਰਾਜਨੀਤਿਕ ਖੇਤਰਾਂ ਵਿੱਚ ਇਨਕਲਾਬ ਲੈ ਆਂਦਾ ਸੀ। ਆਪਣੇ ਮੰਨਣਹਾਰਿਆਂ ਦੀ ਸੋਚ ਵਿੱਚ ਅਜਿਹਾ ਬਦਲਾਅ ਲਿਆਂਦਾ ਕਿ ਉਹਨਾਂ ਨੇ ਪੁਜਾਰੀ ਵਰਗ ਦੀ ਗੁਲਾਮੀ, ਦੇਵੀ ਦੇਵਤਿਆਂ ਦੀ ਗੁਲਾਮੀ, ਸਮਾਜ ਵਿੱਚ ਚੱਲ ਰਹੇ ਗਲਤ ਰੀਤੀ ਰਿਵਾਜਾਂ ਦੀ ਗੁਲਾਮੀ ਤੇ ਅਤਿਆਚਾਰੀ ਹੁਕਮਰਾਨਾਂ ਦੀ ਗੁਲਾਮੀ ਨੂੰ ਪਰਾਂ ਵਗਾ ਦਿੱਤਾ ਸੀ। ਧਾਰਮਿਕ ਆਗੂਆਂ ਨੂੰ ਤਾਂ ਗੁਰੂ ਸਾਹਿਬ ਦੀ ਪਵਿੱਤਰ ਸ਼ਖਸੀਅਤ ਤੇ ਗਿਆਨ ਖੜਗ ਨੇ ਨਿਰੁੱਤਰ ਕਰ ਦਿੱਤਾ, ਪਰ ਸਿਆਸੀ ਤਾਕਤ ਦੇ ਮਾਲਕਾਂ ਨੇ ਸਮੇਂ-ਸਮੇਂ ਡਰਾਵੇ ਦਿੱਤੇ ਤੇ ਅਤਿਆਚਾਰਾਂ ਦੇ ਸ਼ਿਕਾਰ ਬਣਾਇਆ। ਗੁਰੂ ਅਰਜਨ ਸਾਹਿਬ ਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਅਸਹਿ ਤੇ ਅਕਹਿ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ।
ਛੇਵੇਂ ਪਾਤਸ਼ਾਹ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕੀਤਾ ਗਿਆ ਤੇ ਉਹਨਾਂ ਨੂੰ ਸੈਨਿਕ ਸ਼ਕਤੀ ਨਾਲ ਦਬਾਉਣ ਦੇ ਯਤਨ ਕੀਤੇ ਗਏ। ਪਰ ਸਮੇਂ ਦੇ ਹਾਕਮਾਂ ਦੇ ਇਹ ਸਾਰੇ ਸਰਕਾਰੀ ਯਤਨ ਫੇਲ ਹੋ ਗਏ ਤੇ ਸਿੱਖ ਪੰਥ ਦੇ ਬਾਗਾਂ ਤੇ ਬਸੰਤ ਕਾਇਮ ਰਹੀ। ਸਗੋਂ ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਖਾਲਸਾ ਪੰਥ ਨੂੰ ਪ੍ਰਗਟ ਕਰਕੇ ਸਿੱਖੀ ਦੀ ਬਸੰਤ ਨੂੰ ਸਦੀਵ ਕਾਲ ਲਈ ਕਾਇਮ ਰੱਖਣ ਦਾ ਪ੍ਰਬੰਧ ਕਰ ਦਿੱਤਾ। ਦਸਮ ਪਾਤਸ਼ਾਹ ਦੇ ਸਮੇਂ ਤੋਂ ਹੀ ਸਿੱਖ ਪੰਥ ਉੱਤੇ ਸਰਕਾਰੀ ਦਮਨ ਚੱਕਰ ਬੜੀ ਬੇਦਰਦੀ ਨਾਲ ਚਲਾਇਆ ਗਿਆ। ਸਿੱਖਾਂ ਤੇ ਆਮ ਲੋਕਾਂ ਨੂੰ ਇਹਨਾਂ ਅਤਿਆਚਾਰਾਂ ਤੋਂ ਬਚਾਉਣ ਦੇ ਸੰਘਰਸ਼ ਵਿੱਚ ਮਾਤਾ ਗੁਜਰ ਕੌਰ ਜੀ, ਚਾਰ ਸਾਹਿਬਜ਼ਾਦਿਆਂ ਤੇ ਹਜ਼ਾਰਾਂ ਪਿਆਰੇ ਸਿੱਖਾਂ ਨੇ ਜਾਨਾਂ ਵਾਰ ਦਿੱਤੀਆਂ। ਐਸੀ ਦਸ਼ਾ ਵਿੱਚ ਵੀ ਸਿੱਖਾਂ ਨੇ ਬਾਬਾ ਬੰਦਾ ਸਿੰਘ ਜੀ ਦੀ ਸਰਦਾਰੀ ਹੇਠ ਸਿੱਖ ਰਾਜ ਸਥਾਪਿਤ ਕਰ ਲਿਆ। ਰਾਜ ਅਤੇ ਸੰਘਰਸ਼ ਦੇ ਦੌਰਾਨ ਵੀ ਸਿੱਖੀ ਦੀ ਬਸੰਤ ਕਾਇਮ ਰਹੀ। ਕਵੀ ਦੇ ਬੋਲ ਹਨ: ਮਿਲਦੇ ਮੌਤ ਨੂੰ ਗਲੀਂ ਚੋਂ ਹਾਰ ਪਾ ਕੇ, ਜੀਵਨ ਵਿੱਚ ਨਹੀਂ ਉਹਨਾਂ ਦੀ ਹਾਰ ਹੁੰਦੀ। ਝੋਲੀ ਜਿਹਦੀ ਸ਼ਹੀਦਾਂ ਦੇ ਫੁੱਲ ਬਹੁਤੇ, ਉਸੇ ਕੌਮ ਦੀ ਬਾਗੀਂ ਬਹਾਰ ਹੁੰਦੀ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਸਥਾਪਤੀ ਤੱਕ ਸਰਕਾਰ ਨੇ ਸਿੱਖਾਂ ਨੂੰ ਖਤਮ ਕਰਨ ਦਾ ਹਰ ਸੰਭਵ ਯਤਨ ਕੀਤਾ। ਘੱਲੂਘਾਰੇ ਵਾਪਰੇ, ਜਿਹਦੇ ਵਿੱਚ ਨੌਜਵਾਨਾਂ, ਬਾਲ, ਬਿਰਧ, ਮਾਤਾਵਾਂ, ਭੈਣਾਂ ਨੇ ਸ਼ਹੀਦੀਆਂ ਦਿੱਤੀਆਂ, ਪਰ ਸਿੱਖੀ ਦੇ ਬਾਗ ਵਿੱਚ ਪਤਝੜ ਨਾ ਆ ਸਕੀ। ਸਰਕਾਰ ਨੇ ਇਹਨਾਂ 80-85 ਸਾਲਾਂ ਵਿੱਚ ਸ਼ਹੀਦ ਕਰਨ ਦੇ ਸਭ ਢੰਗ ਤਰੀਕੇ ਵਰਤ ਕੇ ਵੇਖ ਲਏ। ਉਹਨਾਂ ਦੇ ਘਰ ਘਰ ਢਾਹ ਦਿੱਤੇ, ਨਗਰਾਂ ਪਿੰਡਾਂ ਵਿੱਚ ਰਹਿਣਾ ਮੁਸ਼ਕਲ ਕਰ ਦਿੱਤਾ, ਤਾਂ ਸਿੱਖਾਂ ਨੇ ਜੰਗਲਾਂ, ਬੇਲਿਆਂ, ਰੇਗਿਸਤਾਨਾਂ ਨੂੰ ਆਪਣੇ ਟਿਕਾਣੇ ਬਣਾ ਲਿਆ, ਪਰ ਸਿੱਖੀ ਦੇ ਬਾਗ ਵਿੱਚ ਪਤਝੜ ਨਹੀਂ ਆਣ ਦਿੱਤੀ। ਸਗੋਂ ਉਹਨਾਂ ਨੇ ਤਾਂ ਪੰਚਮ ਪਾਤਸ਼ਾਹ ਦੇ ਬਚਨਾਂ ਨੂੰ ਸੱਤ ਕਰ ਵਿਖਾਇਆ: ਦੁੱਖ ਨਾਹੀ ਸਭ ਸੁਖ ਹੀ ਹੈ ਰੇ, ਏਕੈ ਏਕੀ ਨੇਤੈ। ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜੇਤੈ। ਸੋਗ ਨਾਹੀ ਸਦਾ ਹਰਖੀ ਹੈ ਰੇ, ਛੋਡ ਨਹੀਂ ਕਿਛ ਲੇਤੈ। ਸੱਚਾਈ ਤਾਂ ਇਹ ਹੈ, ਇਸ ਲੰਮੇ ਸੰਘਰਸ਼ ਦੇ ਦੌਰਾਨ ਉਦਾਸੀ ਸਾਧਾਂ ਤੇ ਨਿਰਮਲਿਆਂ ਨੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਕੀਤੀ, ਜਿਸ ਕਰਕੇ ਗੁਰਦੁਆਰਿਆਂ ਵਿੱਚ ਸਿੱਖੀ ਮਰਿਆਦਾ ਦੇ ਨਾਲ ਬ੍ਰਾਹਮਣੀ ਵਿਚਾਰਧਾਰਾ, ਉਹਨਾਂ ਦੇ ਪੂਜਾ ਢੰਗ ਤੇ ਰੀਤੀ ਰਿਵਾਜ ਪ੍ਰਚਲਿਤ ਹੋ ਗਏ, ਜਿਸ ਨੇ ਸਿੱਖੀ ਮਰਿਆਦਾ ਨੂੰ ਗੰਦਲਾ ਹੀ ਨਹੀਂ ਕੀਤਾ, ਬਲਕਿ ਪਲੀਤ ਕਰ ਦਿੱਤਾ। ਸਮਾਂ ਪਾ ਕੇ ਬ੍ਰਾਹਮਣਵਾਦ ਸਿੱਖੀ ਜੀਵਨ ਦਾ ਅੰਗ ਹੀ ਬਣ ਗਿਆ ਤੇ ਇਹ ਕਾਰਨ ਬਣਿਆ ਸਿੱਖੀ ਵਿੱਚ ਲੰਮੀ ਪਤਝੜ ਦਾ, ਜਿਹੜੀ ਪਤਝੜ ਲੰਮੇ ਸਮੇਂ ਦੇ ਸਰਕਾਰੀ ਅਤਿਆਚਾਰ, ਦੁੱਖ, ਕਸ਼ਟ, ਸ਼ਹੀਦੀਆਂ ਨਾ ਲਿਆ ਸਕੀਆਂ, ਉਹ ਬ੍ਰਾਹਮਣੀ ਵਿਚਾਰਧਾਰਾ ਨੇ ਲਿਆ ਦਿੱਤੀ। ਖਾਲਸਾ ਪੰਥ ਦੀ ਸਿਰਜਣਾ ਤੋਂ ਲੈ ਕੇ اک صدی دے لمے سنگھرش مگروں مہاراجا رنجیت سنگھ دا راج آیا۔ ਬ੍ਰਾਹਮਣਵਾਦ ਦਾ ਮਾਰੂ ਪਾਣੀ ਸਿੱਖੀ ਦੀਆਂ ਜੜ੍ਹਾਂ ਤੱਕ جا ਪੁੱਜਾ۔ ਸਿੱਖੀ ਦਾ ਸਰੀਰ ਤਾਂ ਲਿਸ਼ਕਿਆ ਪੁਸ਼ਕਿਆ, ਪਰ ਆਤਮਾ, ਗੁਰਬਾਣੀ ਵਾਲਾ ਜੀਵਨ ਅਤ ਨਿਵਾਣ ਤੱਕ ਚਲਾ ਗਿਆ। ਤੇ ਆਮ ਲੋਕ ਇਸ ਬਾਹਰੀ ਲਿਸ਼ਕ ਪੁਸ਼ਕ ਨੂੰ ਬਸੰਤ ਆਖਦੇ ਸਨ ਤੇ ਅੱਜ ਵੀ ਆਖਦੇ ਹਨ। ਪਰ ਇਹ ਬੜੀ ਭਿਆਨਕ ਬਸੰਤ ਸੀ, ਜਿਸ ਦੀ ਓਟ ਵਿੱਚ ਪਤਝੜ ਮਜ਼ਬੂਤ ਹੁੰਦੀ ਜਾ ਰਹੀ ਸੀ। ਘਰ ਦਿਆਂ ਚਿਰਾਗਾਂ ਨੇ ਹੀ ਘਰ ਨੂੰ ਅੱਗ ਲਾ ਦਿੱਤੀ। ਸਨ 1849 ਨੂੰ ਅਸੀਂ ਗੁਲਾਮੀ ਦੇ ਸੰਗਲਾਂ ਵਿੱਚ ਜਕੜੇ ਗਏ, ਜਿਸ ਦੀਆਂ ਚੀਸਾਂ ਅੱਜ ਵੀ ਸਾਡੇ ਸਰੀਰ ਵਿੱਚੋਂ ਉੱਠ ਰਹੀਆਂ ਹਨ। ਕੌਮ ਦੇ ਸਰੀਰ ਤੇ ਜੋ ਬਾਹਰੀ ਬਸੰਤ ਸੀ, ਉਹ ਵੀ ਉੱਡ ਪੁੱਡ ਗਈ, ਜੋ ਲੰਮਾ ਇੰਤਜ਼ਾਰ ਕਰਨ ਮਗਰੋਂ ਵੀ ਅਜੇ ਤੱਕ ਵਾਪਸ ਨਹੀਂ ਆਈ। ਜੇ ਆਈ ਤਾਂ ਉਹ ਵੀ ਛਲਾਵੇ ਦੀ ਤਰ੍ਹਾਂ, ਸ਼ਾਇਦ ਪਤਝੜ ਨੂੰ ਹੋਰ ਮਜ਼ਬੂਤ ਬਣਾਉਣ ਦੇ ਲਈ। ਤੇ ਫਿਰ ਅਸੀਂ ਹੋਰਨਾਂ ਨੂੰ ਉਹਨਾਂ ਦੀ ਆਜ਼ਾਦੀ ਵਿੱਚ ਸ਼ਾਮਿਲ ਹੋ ਗਏ ਤੇ ਉਹਨਾਂ ਨੇ ਆਜ਼ਾਦੀ ਦੇ ਦਰਸ਼ਨ ਹੁੰਦਿਆਂ ਹੀ ਸਾਨੂੰ ਜਮਾਂਦਰੂ ਜਰਾਇਮ ਪੇਸ਼ਾ ਕੌਮ ਗਰਦਾਨ ਦਿੱਤਾ। ਸਨ 1984 ਵਿੱਚ ਉਹਨਾਂ ਨੇ ਆਪਣਾ ਭਿਆਨਕ ਰੂਪ ਦਿਖਾਇਆ। ਦੋਸ਼ ਸਾਡੀ ਕੌਮ ਦੇ ਮਲਾਹਾਂ ਦੀ ਦੂਰਦ੍ਰਿਸ਼ਟੀ ਤੇ ਉਹਨਾਂ ਦੀ ਅਕਲ ਦੀ ਕਮੀ ਦਾ ਵੀ ਹੈ। ਤੇ ਇਹ ਪਿਛਲੇ ਕੁਝ ਸਮਿਆਂ ਵਿੱਚ ਕਹੇ ਜਾਂਦੇ ਮਹਾਨ ਪੰਥਕ ਕਾਰਜ ਹੋਏ ਹਨ, ਕੌਮ ਨੂੰ ਅਜੂਬੇ ਮਿਲੇ ਹਨ ਤੇ ਸਿੱਖੀ ਨੂੰ ਬ੍ਰਾਹਮਣਵਾਦ ਦੀ ਰੰਗਣ ਵਿੱਚ ਪੇਸ਼ ਕੀਤਾ ਗਿਆ ਹੈ ਤੇ ਇਹਨਾਂ ਕਾਰਜਾਂ ਨੂੰ ਸੰਪੰਨ ਕਰਨ ਵਾਲਿਆਂ ਨੂੰ ਇਨਾਮਾਂ ਨਾਲ ਨਿਵਾਜਿਆ ਗਿਆ ਹੈ। ਕੌਮ ਨੂੰ ਕੂਕ ਕੂਕ ਕੇ ਦੱਸਿਆ ਗਿਆ ਹੈ, ਬਸੰਤ ਆ ਗਈ ਹੈ, ਬਸੰਤ ਆ ਗਈ ਹੈ। ਇਹੀ ਲੋਕ ਹਨ ਜਿਨ੍ਹਾਂ ਨੇ ਸਿੱਖੀ ਦੀ ਜੜ੍ਹੀਂ ਤੇਲ ਪਾਇਆ। ਅੱਜ ਦੇਹਧਾਰੀ ਗੁਰੂਡਮ ਆਪਣਾ ਮੱਕੜ ਜਾਲ ਫੈਲਾਉਣ ਵਿੱਚ ਲਗਭਗ ਪੂਰੀ ਤਰ੍ਹਾਂ ਕਾਮਯਾਬ ਹੋ ਚੁੱਕਿਆ ਹੈ। ਸਾਡੀ ਧਾਰਮਿਕ ਤੇ ਸਿਆਸੀ ਲੀਡਰਸ਼ਿਪ ਵੀ ਅੱਜ ਇਹਨਾਂ ਦੇ ਪ੍ਰਭਾਵ ਥੱਲੇ ਆਈ ਸਾਫ਼ ਦਿਖਾਈ ਦੇ ਰਹੀ ਹੈ। ਅੱਜ ਫਿਰ ਕੌਮ ਨੂੰ ਆਪਣੀ ਹੋਂਦ ਨੂੰ ਬਰਕਰਾਰ ਰੱਖਣ ਲਈ ਔਖੇ ਸਮੇਂ ਵਿੱਚੋਂ ਲੰਘਣਾ ਪੈ ਰਿਹਾ ਹੈ। ਸਿੱਖੀ ਸੋਚ ਤੇ ਸਿੱਖੀ ਸਰੂਪ ਨੂੰ ਖਤਮ ਕਰਨ ਖਾਤਰ ਅੱਜ ਸਾਡੇ ਨਿਆਰੇਪਨ ਤੇ ਹਮਲੇ, ਸਾਡੀ ਬਾਣੀ ਤੇ ਬਾਣੇ ਤੇ ਹਮਲੇ, ਸਾਡੇ ਇਤਿਹਾਸ ਵਿੱਚ ਮਿਲਾਵਟਾਂ, ਸਾਡੇ ਸੱਭਿਆਚਾਰ ਨੂੰ ਚੁਣੌਤੀਆਂ, ਪੰਜਾਬੀ ਬੋਲਦੇ ਇਲਾਕੇ, ਪਾਣੀਆਂ ਦਾ ਮਸਲਾ। ਸਨ 2003 ਵਿੱਚ ਸਾਨੂੰ ਆਪਣਾ ਵੱਖਰਾ ਨਾਨਕਸ਼ਾਹੀ ਕੈਲੰਡਰ ਮਿਲਿਆ, ਪਰ 2010 ਵਿੱਚ ਇਸ ਦਾ ਭੋਗ ਪਾ ਦਿੱਤਾ ਗਿਆ। ਸਭ ਤੋਂ ਵੱਧ ਚਿੰਤਾ ਦਾ ਵਿਸ਼ਾ ਤਾਂ ਸਿੱਖ ਨੌਜਵਾਨੀ ਦਾ ਨਸ਼ਿਆਂ ਦੇ ਵਹਿਣ ਵਿੱਚ ਵਹਿ ਜਾਣਾ ਹੈ। ਅੱਜ ਜਿਨ੍ਹਾਂ ਦੀਵਾਰਾਂ ਉੱਤੇ ਸਿੱਖੀ ਦਾ ਮਹਿਲ ਖੜ੍ਹਾ ਕਰਨਾ ਹੈ, ਉਹ ਦੀਵਾਰਾਂ ਕਮਜ਼ੋਰ ਤੇ ਜ਼ਰਜ਼ਰੀਆਂ ਨਜ਼ਰ ਆ ਰਹੀਆਂ ਹਨ।
ਇੱਕ ਦੇਸ਼, ਇੱਕ ਸੱਭਿਆਚਾਰ ਦੇ ਸਿਧਾਂਤ ਹੇਠ ਅੱਜ ਘੱਟ ਗਿਣਤੀਆਂ ਨਾਲ ਸੰਬੰਧਿਤ ਸੱਭਿਆਚਾਰ ਤੇ ਸਿੱਖ ਇਤਿਹਾਸ ਨੂੰ ਤਬਾਹ ਕਰਨ ਲਈ ਸ਼ਰੇਆਮ ਨੀਤੀਆਂ ਘੜੀਆਂ ਜਾ ਰਹੀਆਂ ਹਨ। ਪਰ ਇਤਿਹਾਸ ਗਵਾਹ ਹੈ, ਸਿੱਖਾਂ ਨੇ ਕਦੀ ਇੰਨ ਨਹੀਂ ਮੰਨੀ, ਕਦੇ ਸਿਧਾਂਤਾਂ ਨਾਲ ਸਮਝੌਤਾ ਨਹੀਂ ਕੀਤਾ, ਸਗੋਂ ਚੜ੍ਹਦੀ ਕਲਾ ਵਿੱਚ ਰਹਿ ਕੇ ਹਾਲਾਤਾਂ ਦਾ ਮੁਕਾਬਲਾ ਕੀਤਾ ਹੈ, ਜਿਸ ਦੀ ਅਸੀਂ ਮਿਸਾਲ ਇਹ ਜੋ ਸਾਨੂੰ ਹੜ੍ਹਾਂ ਦੀ ਮਾਰ ਪਈ ਹੈ ਸਿਆਸੀ, ਉਹਦੇ ਵਿੱਚ ਅਸੀਂ ਪੰਜਾਬ ਵਿੱਚ ਇਕਜੁੱਟਤਾ ਦੇ ਰੂਪ ਵਿੱਚ ਦੇਖ ਰਹੇ ਹਾਂ। ਜਦੋਂ ਅੰਬਾਂ ਨੂੰ ਲੱਗਿਆ ਬੂਰ ਹੋਵੇ, ਕੋਇਲ ਉਸ ਥਾਂ ਆਣ ਕੇ ਚਹਿਕਦੀ ਏ। ਜਿੱਥੇ ਜਿੱਥੇ ਸ਼ਹੀਦਾਂ ਦੀ ਰਤ ਡੁੱਲੇ, ਉੱਥੇ ਫਸਲ ਗੁਲਾਬ ਦੀ ਮਹਿਕਦੀ ਏ। ਸਾਡੀ ਪਿੱਠ ਤੇ ਖੜ੍ਹਾ ਇਤਿਹਾਸ ਸਾਡਾ, ਸਾਨੂੰ ਮਾਣ ਹੈ ਲਹੂ ਦੇ ਰੰਗ ਉੱਤੇ। ਅਸੀਂ ਜਾਣਦੇ ਕਿੰਜ ਕੁਰਬਾਨ ਹੋਣਾ ਆਪਣੇ ਧਰਮ ਦੀ ਇੱਕ ਇੱਕ ਮੰਗ ਉੱਤੇ। ਖਾਲਸਾ ਜੀ, ਆਓ ਆਪਣੇ ਮਾਣ ਮੱਤੇ ਵਿਰਸੇ ਤੋਂ ਸੇਧ ਲਈਏ। ਉਦੋਂ ਇੱਕ ਸਿੱਖ ਕੇਵਲ ਇੱਕ ਸਿੱਖ ਨਹੀਂ ਸੀ, ਸਗੋਂ ਇੱਕ ਇੱਕ ਸਿੱਖ ਜੁੜ ਕੇ ਇੱਕ ਰੂਪ ਵਿੱਚ ਪੰਥ ਸੀ, ਇੱਕ ਵਜੂਦ ਸੀ, ਜਿਸ ਦੀ ਜ਼ਿੰਦਗੀ ਇੱਕ ਜ਼ਿੰਦਗੀ ਸੀ, ਇੱਕ ਨਿਸ਼ਾਨਾ ਸੀ। ਕਿਉਂਕਿ ਇੱਕ ਅਕਾਲ, ਇੱਕ ਗੁਰੂ, ਇੱਕ ਧਰਮ, ਇੱਕ ਕੇਂਦਰ ਸਦਕਾ ਸਾਰੀ ਕੌਮ ਇੱਕ ਤਾਰ ਵਿੱਚ ਬੱਝੀ ਇੱਕ ਹੀ ਨਜ਼ਰ ਆਉਂਦੀ ਸੀ। ਅੱਜ ਗੁਰੂ ਸ਼ਬਦ ਦੇ ਦੀਵੇ ਨਾਲ ਅਸੀਂ ਉਹ ਲਹਿਰ ਖੜ੍ਹੀ ਕਰ ਸਕਦੇ ਹਾਂ ਜੋ ਮਰ ਰਹੇ ਪੰਜਾਬ ਤੇ ਖੁਰ ਰਹੀ ਸਿੱਖੀ ਨੂੰ ਝੰਜੋੜ ਕੇ ਪੂਰੀ ਤਰ੍ਹਾਂ ਜਗਾ ਸਕਦਾ ਹੈ, ਖਾਲਸਾਈ ਜੀਵਨ ਦੀ ਖੁਸ਼ਬੂ ਨੂੰ ਖਿਲਾਰ ਸਕਦਾ ਹੈ ਤੇ ਜੀਵਨ ਨੂੰ ਮੁੜ ਗੁਰੂ ਮਾਰਗ ਤੇ ਤੋਰ ਸਕਦਾ ਹੈ। ਗੁਰੂ ਗਿਆਨ ਦਾ ਦੀਵਾ ਹੱਥ ਲੈ ਕੇ ਅੱਜ ਮਿੱਧੇ ਹੋਏ ਪੰਜਾਬ ਵਾਸੀਆਂ ਕੋਲ ਪਹੁੰਚਣ ਦੀ ਲੋੜ ਹੈ। ਉਹਨਾਂ ਦੇ ਮਸਲਿਆਂ ਤੇ ਦੁੱਖਾਂ ਵਿੱਚ ਸ਼ਰੀਕ ਹੋ ਕੇ ਉਹਨਾਂ ਦਾ ਹੱਲ ਲੱਭਣਾ ਅੱਜ ਸਮੇਂ ਦੀ ਮੁੱਖ ਲੋੜ ਹੈ। ਇਸ ਕਰਕੇ ਪਰਿਵਾਰਿਕ ਸੁੱਖ ਆਰਾਮ ਤੇ ਐਸ਼ੋ ਇਸ਼ਰਤ ਨੂੰ ਤਿਆਗੀਏ। ਸਾਧ ਸੰਗਤ, ਸ਼ਹੀਦਾਂ ਦਾ ਖੂਨ ਕਦੇ ਅਜਾਈਂ ਨਹੀਂ ਜਾਂਦਾ। ਇਕਬਾਲ ਆਖਦਾ ਹੈ, "ਪੈਵਸਤਾ ਰਹਿ ਸ਼ਜਰ ਸੇ ਉਮੀਦੇ ਬਹਾਰ ਰੱਖ।" ਭਾਵ ਭਾਵੇਂ ਅੱਜ ਪਤਝੜ ਹੈ, ਪਰ ਹੇ ਡਾਲੀ, ਤੂੰ ਫਿਰ ਵੀ ਹਰੇ ਹੋਣ ਦੀ ਆਸ ਰੱਖ। ਅੱਜ ਲੋੜ ਹੈ ਸਿੱਖ ਪੰਥ ਦੇ ਬਾਗ ਵਿੱਚ ਬਸੰਤ ਨੂੰ ਮੁੜ ਲਿਆਉਣ ਤੇ ਕਾਇਮ ਰੱਖਣ ਲਈ ਗੁਰਬਾਣੀ ਦੀ ਰੰਗਣ ਵਿੱਚ ਰੰਗੇ, ਮੱਥੇ ਵਿੱਚ ਜਗਦੇ ਵਿਵੇਕ ਦੀਵੇ ਵਾਲੇ, ਸਿਆਸੀ ਸੂਝ-ਬੂਝ ਤੇ ਦੂਰ ਦ੍ਰਿਸ਼ਟੀ ਵਾਲੇ, ਪੰਥ ਜੀਵੇ ਮੈਂ ਮਰਾਂ ਦੀ ਭਾਵਨਾ ਵਾਲੇ ਨੌਜਵਾਨਾਂ ਦੀ। ਤੇ ਅੱਜ ਦੇ ਹਾਲਾਤ ਵੀ ਮੰਗ ਕਰਦੇ ਹਨ ਕਿ ਅਸੀਂ ਕੌਮ ਦਾ ਹਰੇਕ ਮੈਂਬਰ ਅਵੇਸਲਾਪਨ ਤਿਆਗੀਏ, ਗਫਲਤ ਦੀ ਨੀਂਦ ਤੋਂ ਜਾਗੀਏ ਤੇ ਆਪਣਾ ਕੌਮੀ ਫਰਜ਼ ਨਿਭਾਉਂਦੇ ਹੋਏ ਕੌਮ ਨੂੰ ਚੜ੍ਹਦੀ ਕਲਾ ਵਿੱਚ ਲਿਜਾਉਣ ਵਾਲੇ ਕਾਰਜਾਂ ਵਿੱਚ ਜੁਟ ਜਾਈਏ। ਕਵੀ ਦੇ ਬੋਲ ਹਨ, ਸਿੰਘਾਂ ਦਾ ਲਹੂ ਅਮੁੱਲਾ ਅੱਜ ਡੁੱਲ੍ਹ ਰਿਹਾ ਅਜਾਈਂ, ਵੇਲਾ ਹੈ ਇਸ ਲਹੂ ਦਾ ਮੁੱਲ ਪੂਰਾ ਤਾਰਨੇ ਦਾ, ਹੋ ਨਿਡਰ, ਪੇਸ਼ ਕਰੀਏ ਆਪਣੇ ਹਕੂਕ ਦਾਅਵੇ, ਵੇਲਾ ਗੁਜ਼ਰ ਗਿਆ ਹੈ ਹੁਣ ਮੌਨ ਧਾਰਨੇ ਦਾ। ਜੁੜ ਬਹੇ ਜੇ ਪੰਥ ਸਾਰਾ, ਸਤਿਗੁਰ ਦਾ ਲਏ ਸਹਾਰਾ, ਫਿਰ ਜਿੱਤ ਖਾਲਸੇ ਦੀ, ਵੇਲਾ ਜ਼ਾਲਮ ਦੇ ਹਾਰਨੇ ਦਾ। ਫਿਰ ਜਿੱਤ ਖਾਲਸੇ ਦੀ, ਵੇਲਾ ਜ਼ਾਲਮ ਦੇ ਹਾਰਨੇ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।